ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਆ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, 10 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 4 ਕੁੰਡੇ ਗਿਣ ਲੈਣੇ, ਫਿਰ 4, ਫਿਰ 4, ਫਿਰ 4, ਚਾਰ ਚਾਰ ਕੁੰਡੇ ਗਿਣਦੇ ਹੋਏ 5 ਕੁੰਡੇ ਤੁਸੀਂ ਵੱਧ ਰੱਖਣੇ ਆ। 3 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, 2 ਕੁੰਡੇ ਸਾਈਡਾਂ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਇਹ ਤਿੰਨਾਂ ਰੰਗਾਂ ਤੇ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਛੋਟੇ ਛੋਟੇ ਫਲਾਵਰ ਬਣਦੇ, ਫਲਾਵਰ ਬਹੁਤ ਹੀ ਸੋਹਣੇ ਲੱਗਦੇ ਆ। ਡਿਜ਼ਾਈਨ ਸਿਰਫ 6 ਹੀ ਸਲਾਈਆਂ ਵਿੱਚ ਬਣਦਾ, ਬਾਕੀ ਸਲਾਈਆਂ ਸਿੱਧੀਆਂ ਪੁੱਠੀਆਂ ਹੀ ਬਣਦੀਆਂ ਵਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਲਾਈ ਵਿੱਚ ਤੁਸੀਂ ਆਪਣੇ ਜਿਹੜੇ ਕਲਰ ਨਾਲ ਕੁੰਡੇ ਪਾਏ, ਉਸੇ ਕਲਰ ਨਾਲ ਤੁਸੀਂ ਪਹਿਲੀ ਸਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ। ਪਹਿਲੀ ਸਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਬਣ ਵੀ ਜਲਦੀ ਜਾਂਦਾ ਵਾ। ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਡਿਜ਼ਾਈਨ ਨੂੰ ਬਣਾ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਲਾਈ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲਿਆ। ਦੂਸਰੀ ਸਲਾਈ ਪੁੱਠੀ ਸਾਈਡ ਤੋਂ, ਦੂਸਰੀ ਸਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾਉਣਾ। ਡਿਜ਼ਾਈਨ ਤੀਸਰੀ ਸਿੱਧੀ ਸਲਾਈ 'ਚ ਬਣਨਾ ਸ਼ੁਰੂ ਹੋਣਾ। ਇਹ ਮੈਂ ਦੂਸਰੀ ਸਲਾਈ ਬਣਾ ਕੇ ਤੀਸਰੀ ਸਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਲਾਈ ਸਿੱਧੀ ਸਾਈਡ ਤੋਂ, ਤੀਸਰੀ ਸਲਾਈ ਵਿੱਚ ਤੁਸੀਂ ਆਪਣਾ ਦੂਸਰਾ ਕਲਰ ਲਾ ਲੈਣਾ ਵਾ। ਇਹ ਜਿਹੜੀਆਂ ਪੱਤੀਆਂ, ਇਹ ਮੈਂ ਗ੍ਰੀਨ ਕਲਰ ਨਾਲ ਬਣਾਈਆਂ ਵਾ। ਇਹ ਮੈਂ ਗ੍ਰੀਨ ਕਲਰ ਪਹਿਲਾਂ ਹੀ ਲਾਇਆ ਵਾ। ਤੀਸਰੀ ਸਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ। ਤਿੰਨ ਕੁੰਡੇ ਸਿੱਧੇ ਬਣਾਉਣੇ, 1, 2, 3। ਚੌਥੇ ਕੁੰਡੇ ਤੇ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਚੌਥੇ ਕੁੰਡੇ ਨੂੰ ਗ੍ਰੀਨ ਕਲਰ ਦੇ ਨਾਲ ਬਣਾਉਣਾ। ਇੱਕ ਵਾਰ ਬਣਾ ਲੈਣਾ ਇਹਨੂੰ, ਧਾਗੇ ਨੂੰ ਆਪਣੇ ਵੱਲ ਨੂੰ ਕਰਨਾ, ਵਲ ਮਾਰਨਾ, ਇੱਕ ਵਾਰ ਫਿਰ ਬਣਾ ਲੈਣਾ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿੱਧੀ ਸਲਾਈ 'ਚ ਬਣਾਉਣਾ। ਦੁਬਾਰਾ ਫਿਰ ਵਾਈਟ ਕਲਰ ਦੇ ਨਾਲ ਤਿੰਨ ਕੁੰਡੇ ਸਿੱਧੇ ਬਣਾਉਣੇ, ਚੌਥੇ ਕੁੰਡੇ ਤੇ ਡਿਜ਼ਾਈਨ ਬਣਨਾ। ਗ੍ਰੀਨ ਕਲਰ ਨਾਲ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ।
ਅੱਗੇ ਫਿਰ ਤਿੰਨ ਕੁੰਡੇ ਸਿੱਧੇ, ਗ੍ਰੀਨ ਕਲਰ ਲੈਣਾ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਗ੍ਰੀਨ ਕਲਰ ਨਾਲ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਲਾਸਟ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਵਾਈਟ ਕਲਰ ਨਾਲ ਬਣਾਉਣੇ, ਐਕਸਟਰਾ ਕੁੰਡਾ ਵੀ ਵਾਈਟ ਕਲਰ ਨਾਲ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ। ਜਿਹੜੇ ਵਾਈਟ ਕਲਰ ਨਾਲ ਬਣਾਏ, ਉਹ ਵਾਈਟ ਕਲਰ ਨਾਲ ਹੀ ਬਣਾਉਣੇ। ਜਿਹੜੇ ਗ੍ਰੀਨ ਕਲਰ ਵਾਲੇ ਕੁੰਡੇ ਆ, ਪਹਿਲੇ ਕੁੰਡੇ ਨੂੰ ਸਲਿੱਪ ਕਰਨਾ, ਇਹਨੂੰ ਬਣਾਉਣਾ ਨਹੀਂ, ਸੈਂਟਰ ਵਾਲੇ ਨੂੰ ਬਣਾ ਲੈਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਜਿਹੜੇ ਵਾਈਟ ਕਲਰ ਦੇ, ਉਹਨਾਂ ਨੂੰ ਵਾਈਟ ਕਲਰ ਨਾਲ ਬਣਾਉਣਾ। ਗ੍ਰੀਨ ਕਲਰ ਦੇ ਜਿਹੜੇ ਤਿੰਨ ਕੁੰਡੇ, ਪਹਿਲੇ ਨੂੰ ਸਲਿੱਪ ਕਰ ਲੈਣਾ, ਸੈਂਟਰ ਵਾਲੇ ਨੂੰ ਬਣਾਉਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਕੁੰਡਾ ਸਲਿੱਪ ਕਰ ਲਿਆ, ਸੈਂਟਰ ਵਾਲੇ ਨੂੰ ਪੁੱਠਾ ਬਣਾਉਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਵਾਈਟ ਵਾਲੇ ਕੁੰਡੇ ਵਾਈਟ ਦੇ ਨਾਲ ਹੀ ਬਣਾਉਣੇ। ਪਹਿਲੇ ਨੂੰ ਸਲਿੱਪ ਕਰ ਲੈਣਾ, ਦੂਸਰੇ ਨੂੰ ਬਣਾਉਣਾ, ਤੀਸਰੇ ਨੂੰ ਵੀ ਸਲਿੱਪ ਕਰਨਾ। ਲਾਸਟ ਵਿੱਚ ਸਾਰੇ ਕੁੰਡੇ ਵਾਈਟ ਕਲਰ ਨਾਲ ਬਣਾ ਲੈਣੇ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਦੋ ਕੁੰਡੇ ਸਿੱਧੇ ਬਣਾਉਣੇ ਵਾਈਟ ਕਲਰ ਨਾਲ। ਇਹ ਵਾਈਟ ਕਲਰ ਦਾ ਕੁੰਡਾ ਵਾ, ਇਹ ਗ੍ਰੀਨ ਕਲਰ ਦਾ, ਇਹਨਾਂ ਦੋਵਾਂ ਦਾ ਅੱਗਿਓਂ ਦੀ ਇੱਕ ਕਰ ਦੇਣਾ। ਇੱਥੇ ਪੱਤੀਆਂ ਬਣਨੀਆਂ ਵਾ। ਸੈਂਟਰ ਵਾਲੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਅਗਲੇ ਕੁੰਡੇ ਦਾ ਮੂੰਹ ਘੁਮਾ ਕੇ ਵਾਈਟ ਕਲਰ ਵਾਲੇ ਨਾਲ ਵੀ ਦੋਵਾਂ ਦਾ ਇੱਕ ਕਰ ਦੇਣਾ। ਆ ਵੇਖੋ, ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਸਿੱਧਾ, ਵਾਈਟ ਕਲਰ ਦੇ ਕੁੰਡੇ ਨਾਲ ਗ੍ਰੀਨ ਕਲਰ ਦੇ ਕੁੰਡੇ ਨੂੰ ਦੋਵਾਂ ਦਾ ਇੱਕ ਕਰ ਦੇਣਾ, ਸੈਂਟਰ ਵਾਲੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਕੁੰਡੇ ਦਾ ਮੂੰਹ ਘੁਮਾ ਕੇ ਅਗਲੇ ਵਾਈਟ ਨਾਲ ਦੋਵਾਂ ਦਾ ਇੱਕ ਕਰ ਦੇਣਾ। ਇਸ ਤਰੀਕੇ ਦੀਆਂ ਪੱਤੀਆਂ ਬਣਨੀਆਂ, ਇਹਨਾਂ ਦੇ ਉੱਪਰ ਗੁਲਾਬ ਬਣਨਾ ਬਾਅਦ ਵਿੱਚ। ਇੱਕ ਕੁੰਡਾ ਸਿੱਧਾ, ਇੱਕ ਵਾਈਟ ਕਲਰ ਦਾ, ਇੱਕ ਗ੍ਰੀਨ ਕਲਰ ਦਾ ਕੁੰਡਾ, ਦੋਵਾਂ ਦਾ ਇੱਕ ਕਰ ਦੇਣਾ, ਸੈਂਟਰ ਵਾਲੇ ਨੂੰ ਸਲਿੱਪ ਕਰ ਲੈਣਾ। ਇਹ ਕੁੰਡੇ ਦਾ ਮੂੰਹ ਘੁਮਾ ਕੇ ਵਾਈਟ ਕੁੰਡੇ ਨਾਲ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ।
ਲਾਸਟ ਵਿੱਚ ਤਿੰਨ ਕੁੰਡੇ, ਤਿੰਨਾਂ ਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਵਾਈਟ ਵਾ ਉਹਨਾਂ ਨੂੰ ਵਾਈਟ ਨਾਲ ਬਣਾ ਲੈਣਾ। ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ। ਡਿਜ਼ਾਈਨ ਦੀ ਛੇਵੀਂ ਸਿਲਾਈ ਵਿੱਚ ਜਿਹੜੇ ਕੁੰਡੇ ਬਣਾਏ ਵਾਈਟ ਨਾਲ ਉਹਨਾਂ ਨੂੰ ਬਣਾਉਣਾ, ਗ੍ਰੀਨ ਵਾਲੇ ਨੂੰ ਸਲਿੱਪ ਕਰ ਲੈਣਾ, ਗ੍ਰੀਨ ਵਾਲੇ ਨੂੰ ਨਹੀਂ ਬਣਾਉਣਾ। ਵਾਈਟ ਵਾਲੇ ਨੂੰ ਬਣਾਉਣਾ, ਗ੍ਰੀਨ ਵਾਲੇ ਨੂੰ ਸਲਿੱਪ ਕਰਨਾ। ਇਹ ਮੈਂ ਛੇਵੀਂ ਸਿਲਾਈ ਬਣਾ ਕੇ ਸੱਤਵੀਂ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਸੱਤਵੀਂ ਸਿਲਾਈ ਵਿੱਚ ਤੁਸੀਂ ਆਪਣਾ ਤੀਸਰਾ ਰੈੱਡ ਕਲਰ ਲਾ ਲੈਣਾ। ਇਹ ਮੈਂ ਪਹਿਲਾਂ ਹੀ ਰੈੱਡ ਕਲਰ ਨਾਲ ਲਾਇਆ ਵਾ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਰੈੱਡ ਨਾਲ ਬਣਾ ਲੈਣਾ। ਜਿਹੜੇ ਵਾਈਟ ਕਲਰ ਦੇ ਕੁੰਡੇ ਆ ਤਿੰਨ, ਇਹਨਾਂ ਤਿੰਨਾਂ ਨੂੰ ਸਲਿੱਪ ਕਰ ਲੈਣਾ, ਇਹਨਾਂ ਨੂੰ ਬਣਾਉਣਾ ਨਹੀਂ ਆ। ਜਿਹੜਾ ਇੱਕ ਕੁੰਡਾ ਸਲਿੱਪ ਕੀਤਾ ਇਹ 'ਤੇ ਫਲਾਵਰ ਬਣਾਉਣਾ। ਇਹ ਕੁੰਡੇ ਨੂੰ ਇੱਕ ਵਾਰ ਬਣਾਉਣਾ, ਧਾਗੇ ਨੂੰ ਆਪਣੇ ਵੱਲ ਨੂੰ ਕਰਨਾ, ਫਿਰ ਵਲ ਮਾਰ ਕੇ ਬਣਾ ਲੈਣਾ। ਇੱਥੇ ਵੀ ਇੱਕ ਕੁੰਡੇ ਦੇ ਤਿੰਨ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਸੱਤਵੀਂ ਸਿੱਧੀ ਸਿਲਾਈ 'ਚ ਬਣਾਉਣਾ। ਜਿਹੜੇ ਵਾਈਟ ਕਲਰ ਦੇ ਕੁੰਡੇ ਆ ਇਹਨਾਂ ਨੂੰ ਸਲਿੱਪ ਕਰ ਲੈਣਾ, ਇਹਨਾਂ ਨੂੰ ਬਣਾਉਣਾ ਨਹੀਂ। ਗ੍ਰੀਨ ਕਲਰ ਵਾਲੇ ਕੁੰਡੇ ਤੇ ਫਲਾਵਰ ਬਣਨਾ। ਗ੍ਰੀਨ ਕਲਰ ਵਾਲੇ ਕੁੰਡੇ ਨੂੰ ਇੱਕ ਕੁੰਡੇ ਦੇ ਫਿਰ ਤਿੰਨ ਕੁੰਡੇ ਹੀ ਬਣਾਉਣੇ। ਵਾਈਟ ਵਾਲਿਆਂ ਨੂੰ ਸਲਿੱਪ ਕਰ ਲੈਣਾ। ਗ੍ਰੀਨ ਕੁੰਡੇ ਨੂੰ ਜਿਹੜਾ ਇੱਕ ਕੁੰਡਾ ਸਲਿੱਪ ਕੀਤਾ ਇਹ 'ਤੇ ਇੱਕ ਤੋਂ ਤਿੰਨ ਬਣਾਉਣੇ। ਵਾਈਟ ਵਾਲਿਆਂ ਨੂੰ ਸਲਿੱਪ ਕਰ ਲੈਣਾ, ਇਹਨਾਂ ਨੂੰ ਬਣਾਉਣਾ ਨਹੀਂ। ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਉਣੇ। ਲਾਸਟ ਵਾਲੇ ਕੁੰਡੇ ਵੀ ਸਲਿੱਪ ਕਰ ਲੈਣੇ, ਇਹਨਾਂ ਨੂੰ ਬਣਾਉਣਾ ਨਹੀਂ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਅੱਠਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜੇ ਕੁੰਡੇ ਸਲਿੱਪ ਕੀਤੇ ਵਾਈਟ ਵਾਲੇ ਉਹਨਾਂ ਨੂੰ ਫਿਰ ਸਲਿੱਪ ਹੀ ਕਰਨਾ। ਧਾਗਾ ਬਾਹਰ ਨੂੰ ਕਰਨਾ। ਜਿਹੜੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ, ਇਹਨਾਂ ਤਿੰਨਾਂ ਕੁੰਡਿਆਂ ਦਾ ਇੱਕ ਕਰਨਾ। ਇਹਨਾਂ ਨੂੰ ਢਿੱਲਾ ਹੀ ਰੱਖਣਾ, ਫਲਾਵਰ ਉੱਭਰ ਕੇ ਆਊਗਾ। ਜੇ ਤੁਸੀਂ ਕੱਸੋਗੇ ਇਹਨਾਂ ਨੂੰ, ਟਾਈਟ ਰੱਖੋਗੇ, ਫਲਾਵਰ ਬਹੁਤਾ ਹੀ ਟਾਈਟ ਬਣਨਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਅੱਠਵੀਂ ਪੁੱਠੀ ਸਿਲਾਈ 'ਚ ਬਣਾਉਣਾ। ਜਿਹੜੇ ਵਾਈਟ ਕੁੰਡੇ ਉਹਨਾਂ ਨੂੰ ਸਲਿੱਪ ਕਰ ਲੈਣਾ, ਧਾਗਾ ਬਾਹਰ ਨੂੰ ਕਰਨਾ। ਜਿਹੜੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾਏ ਸੀ, ਧਾਗਾ ਬਾਹਰ ਨੂੰ ਹੀ ਰੱਖਣਾ, ਤਿੰਨਾਂ ਦਾ ਇੱਕ ਕਰ ਦੇਣਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਵਾਈਟ ਵਾਲਿਆਂ ਨੂੰ ਸਲਿੱਪ ਕਰ ਦੇਣਾ, ਧਾਗਾ ਬਾਹਰ ਨੂੰ ਕਰਨਾ, ਤਿੰਨਾਂ ਕੁੰਡਿਆਂ ਦਾ ਇੱਕ ਕਰ ਦੇਣਾ।
ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਵਾਈਟ ਨੂੰ ਸਲਿੱਪ ਕਰ ਲੈਣਾ, ਧਾਗਾ ਬਾਹਰ ਨੂੰ ਕਰਨਾ, ਤਿੰਨਾਂ ਕੁੰਡਿਆਂ ਦਾ ਇੱਕ ਕਰ ਦੇਣਾ। ਲਾਸਟ ਵਾਲੇ ਕੁੰਡੇ ਸਲਿੱਪ ਕਰ ਲੈਣੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ 8 ਸਲਾਈਆਂ ਕੰਪਲੀਟ ਹੋ ਗਈਆਂ। ਨੌਵੀਂ ਸਿਲਾਈ ਸਿੱਧੀ ਸਾਈਡ ਤੋਂ। ਨੌਵੀਂ ਸਿਲਾਈ ਵਿੱਚ ਤੁਸੀਂ ਆਪਣੇ ਵਾਈਟ ਕਲਰ ਦੇ ਨਾਲ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਨੌਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ। ਆ ਵੇਖੋ, ਇਸ ਤਰੀਕੇ ਨਾਲ ਬਹੁਤ ਹੀ ਸੌਖਾ ਇਹ ਡਿਜ਼ਾਈਨ ਵਾ, ਬਣ ਵੀ ਜਲਦੀ ਜਾਂਦਾ ਵਾ। ਨੌਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾਉਣਾ। ਡਿਜ਼ਾਈਨ ਦੀਆਂ 9 ਸਲਾਈਆਂ ਕੰਪਲੀਟ ਹੋ ਗਈਆਂ। 10ਵੀਂ ਸਿਲਾਈ ਪੁੱਠੀ ਸਾਈਡ ਤੋਂ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। 10ਵੀਂ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ 10ਵੀਂ ਸਿਲਾਈ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ 10 ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ 10 ਸਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.